DainikSavera T V ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਪੁਲਿਸ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਨਜਾਇਜ਼ ਅਸਲੇ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ। ਸਾਡੇ ਨਾਲ S S P Pathankot D S Dhillon ਮੌਜੂਦ ਨੇ, ਸਾਰੀ ਗੱਲਬਾਤ ਕਰ ਲਵਾਂਗੇ ਕਿ ਕੀ ਕੀ ਕਾਰਵਾਈ ਕੀਤੀ ਗਈ ਹੈ, ਕਿਹੜੇ ਹਥਿਆਰ ਸੀਗੇ ਤੇ ਕੌਣ ਲੋਕ ਸੀਗੇ ਜਿਹੜੇ ਕਿ ਅ, ਪਠਾਨਕੋਟ ਦੇ ਵਿੱਚ ਇਸ ਚੀਜ਼ ਦਾ ਜਿਹੜਾ ਪ੍ਰਚਲਨ ਜਿਹੜੇ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਚਲਾ ਰਹੇ ਸੀਗੇ। ਸਰ, ਸਵਾਗਤ ਹੈ DainikSavera ਤੇ।
ਧੰਨਵਾਦ ਜੀ।
ਸਰ, ਹਥਿਆਰਾਂ ਨੂੰ ਲੈ ਕੇ ਵੱਡੀ ਜਿਹੜੀ ਕਾਰਵਾਈ ਹੈ ਤੁਹਾਡੇ ਵੱਲੋਂ ਕੀਤੀ ਗਈ ਹੈ, ਤੇ ਕੀ ਹਥਿਆਰ ਸੀਗੇ ਸਰ ਤੇ ਕੌਣ ਲੋਕ ਸੀਗੇ ਉਹ?
ਦੇਖੋ, ਅੱਜ ਅ, ਜਿਹੜੀ ਹੈਗੀ ਆ police station division number ਦੋ, ਉਹਨਾਂ ਦੇ ਐਸਐਚਓ ਸ਼ੁਰਤ ਸਿੰਘ ਮਾਨ ਤੇ ਡੀਐਸਪੀ ਸਿਟੀ ਸਮੀਰ ਸਿੰਘ ਮਾਨ, ਇਹਨਾਂ ਨੇ ਇੱਕ ਜਿਹੜਾ ਹੈਗਾ ਆ ਅ, ਗੈਰ ਕਾਨੂੰਨੀ ਹਥਿਆਰਾਂ ਦਾ ਗੈਂਗ ਜਿਹੜਾ ਹੈਗਾ ਆ ਉਹ ਬਸਟ ਕੀਤਾ। ਇਹਨਾਂ ਕੋਲੋਂ ਅ, ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਗੇ ਆ ਆਰਮਸ ਐਂਡ ਐਮੂਨੀਸ਼ਨ ਜਿਹੜਾ ਬਰਾਮਦ ਕੀਤਾ ਗਿਆ। ਸੋ ਬੇਸਿਕ ਟਿਪ ਆਫ ਦੇ ਉੱਤੇ ਜਿਹੜੇ ਹੈਗੇ ਆ ਉਹ ਪੰਜ ਬੰਦੇ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਵਿੱਚੋਂ ਪ੍ਰਮੁੱਖ ਜਿਹੜਾ ਇਹਨਾਂ ਦਾ ਕਿੰਗ ਪਿਨ ਆ ਉਹ ਦੀਪਕ ਮਲਹੋਤਰਾ ਉਰਫ ਸੌਰਵ ਹੈ ਤੇ ਇਹਦੇ ਜਿਹੜੇ ਹੈਗੇ ਗੈਂਗ ਦੇ ਐਸੋਸੀਏਟਸ ਨੇ ਉਹ ਜੋਬਨਪ੍ਰੀਤ, ਪਵਨ ਕੁਮਾਰ, ਸ਼ਾਮ ਅਤੇ ਔ ਔ- ਸ਼ਾਮ ਤੇ ਔਤ ਹੈਗਾ ਅਜੇ ਭਗਤ ਉਰਫ ਕਾਲੀ। ਇਹਨਾਂ ਸਾਰਿਆਂ ਦੇ ਕੋਲੋਂ ਅਲੱਗ-ਅਲੱਗ ਜਗ੍ਹਾ ਦੇ ਉੱਤੋਂ ਡਿਊਰਿੰਗ ਇੰਟਰੋਗੇਸ਼ਨ ਚਾਰ ਜਿਹੜੇ ਆ ਸੱਤ ਪੁਆਇੰਟ ਛੇ ਪੰਜ ਕੈਲੀਬਰ ਦੇ ਜਿਹੜੇ ਹੈਗੇ ਆ ਪਿਸਟਲ, ਵਿਦ ਮੈਗਜ਼ੀਨ ਤੇ ਐਮੂਨੀਸ਼ਨ, ਤੇ ਇੱਕ ਰਾਈਫਲ ਜਿਹੜੀ ਹੈਗੀ ਆ, ਸ਼ਾਟਗਨ ਹੈਗੀ ਆ, ਉਹ ਬਾਰਾਂ ਬੋਰ ਆ, ਵਿਦ ਐਮੂਨੀਸ਼ਨ ਜਿਹੜੀ ਹੈਗੀ ਰਿਕਵਰ ਕੀਤੀ ਗਈ ਆ।
ਸਰ, ਜੇਕਰ ਗੱਲ ਕੀਤੀ ਜਾਵੇ ਇਸ ਅਸਲੇ ਦੀ ਤਾਂ ਅਸਲਾ ਕੀ ਆਪਣੀ ਪਰਸਨਲ ਯੂਜ਼ ਲਈ ਅ, ਰੱਖਦੇ ਸੀਗੇ ਜਾਂ ਇਹਦੀ ਖਰੀਦੋ ਫਰੋਖਤ ਜਿਹੜੀ ਕਰਦੇ ਸੀਗੇ?
ਇਹ ਦੋਨੋਂ ਤਰ੍ਹਾਂ ਇਸਤੇਮਾਲ ਵਿੱਚ ਲਿਆਏ ਜਾਣ ਵਾਲਾ ਅਸਲਾ ਹੈ। ਬੇਸਿਕਲੀ ਇਹ ਇੱਕ ਆਰਗੇਨਾਈਜ਼ਡ ਗੈਂਗ ਦੇ ਕ੍ਰਿਮੀਨਲ ਨੇ ਔਰ ਇਹਨਾਂ ਦੇ ਹੀ ਪੁਰਾਣੀ ਅਪਰਾਧਿਕ ਪਿਛੋਕੜ ਆ। ਹਰੇਕ ਜਿਹੜੇ ਅਪਰਾਧੀ ਆ, ਉਹਦੇ ਖਿਲਾਫ ਦੋ ਦੋ, ਤਿੰਨ ਤਿੰਨ, ਚਾਰ ਚਾਰ ਮੁਕੱਦਮੇ ਦਰਜ ਨੇ। ਇਸ ਤੋਂ ਵੱਧ ਵੀ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਅਟੈਂਪਟ ਟੂ ਮਰਡਰ, ਨਾਰਕੋਟਿਕਸ ਤੇ ਲੁੱਟਾਂ ਖੋਹਾਂ ਦੇ ਜਿਹੜੇ ਮੁਕੱਦਮੇ ਦਰਜ ਆ। ਸੋ ਇਹ ਮ- ਜਿਹੜਾ ਅ, ਅਸਲਾ ਆ, ਇਹ ਬਾਹਰਲੇ ਸੂਬੇ ਤੋਂ ਜਿਹੜਾ ਹੈਗਾ ਉਹ ਖੁਦ ਆਰਗੇਨਾਈਜ਼ ਕਰਕੇ ਲੈ ਕੇ ਆਉਂਦੇ ਸੀਗੇ। ਸਾਰੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦੇ ਮੈਂਬਰ ਆ ਔਰ ਇੱਥੇ ਆ ਕੇ ਉਹਦੀ ਫਰਦਰ ਡਿਸਟ੍ਰੀਬਿਊਸ਼ਨ ਕੀਤੀ ਜਾਂਦੀ ਸੀ ਵਾਰ ਅਲੱਗ-ਅਲੱਗ ਵਾਰਦਾਤਾਂ ਕਰਨ ਲਈ। ਹੁਣ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਨਾ- ਇਹਨਾਂ ਨੂੰ ਜਿਹੜਾ ਅਸਲੇ ਨੂੰ ਵਰਤੋਂ ਵਿੱਚ ਕਿੱਥੇ ਕਿੱਥੇ ਲਿਆਂਦਾ ਗਿਆ ਤੇ ਫਰਦਰ ਜਿਹੜੀ ਡਿਸਟ੍ਰੀਬਿਊਸ਼ਨ 'ਚ ਹਜੇ ਕੁਝ ਹੋਰ ਵੀ ਸਾਨੂੰ ਉਮੀਦ ਆ ਕਿ ਕੁਝ ਹੋਰ ਅਸਲੇ ਮਿਲਣ ਦੀ ਉਮੀਦ ਆ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹ ਟਰੈਕ ਕਰਕੇ ਉਹਨਾਂ ਨੂੰ ਅਸਲੇ ਨੂੰ ਰਿਕਵਰ ਕਰਾਂਗੇ।
ਸਰ, ਮੇਡ ਇਨ ਇੰਡੀਆ ਸੀਗੇ ਕਿ ਬਾਹਰ ਦੇ ਅਸਲੇ ਸਾਰੇ ਜਿਹੜੇ ਯੂਜ਼ ਕਰ ਰਹੇ, ਚਾਹੇ ਉਹ ਰਾਈਫਲ ਹੋਵੇ ਚਾਹੇ ਪਿਸਟਲਸ ਹੋਵੇ?
ਦੇਖੋ, ਇਹ ਤਾਂ ਅ, ਜਾਂਚ ਤੋਂ ਬਾਅਦ ਪਤਾ ਲੱਗੇਗਾ। ਅਸੀਂ ਇਹਨਾਂ ਨੂੰ ਬੈਲਿਸਟਿਕ ਐਕਸਪਰਟ ਦੀ ਜਿਹੜੇ ਓਪੀਨੀਅਨ ਲਈ ਭੇਜਾਂਗੇ ਵੈਪਨਸ ਨੂੰ, ਠੀਕ ਹੈ। ਇਹ ਬੇਸਿਕਲੀ ਸੈਮੀ ਆਟੋਮੈਟਿਕ ਹਥਿਆਰ ਨੇ, ਮੈਗਜ਼ੀਨ ਲੋਡ ਦੇ ਨਾਲ ਇਹ ਚੱਲਦੇ ਆ ਤੇ ਇਸ ਤੋਂ ਇਲਾਵਾ ਜਿਹੜੀ ਬਾਰਾਂ ਬੋਰ ਗਨ ਆ, ਉਹ ਇੰਡੀਅਨ ਮੇਕ ਆ, ਉਹ ਸ਼ਕਤੀਮਾਨ ਮੇਡ ਹੈਗੀ ਆ ਤੇ ਜਿਹੜੇ ਪਿਸਟਲਸ ਹੈਗੇ ਆ, ਉਹ ਅਸੀਂ ਬੈਲਿਸਟਿਕ ਐਕਸਪਰਟ ਨੂੰ ਭੇਜ ਕੇ ਇਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਦੀ ਆਥੈਂਟਿਸਿਟੀ ਤੇ ਇਹਨਾਂ ਦੀ ਕਾਰਾਮਦ ਜਿਹੜੀ ਉੱਥੋਂ ਵੈਰੀਫਾਈ ਕਰਵਾਵਾਂਗੇ। ਸੋ ਸਾਰੇ ਇਹ ਮੌਜੂਦਾ ਦੌਰ ਦੇ ਵਿੱਚ ਚੱਲਣ ਵਾਲੇ ਨੇ ਔਰ ਅ, ਖਤਰਨਾਕ ਹਥਿਆਰ ਨੇ।
ਸਰ, ਹਜੇ ਤਾਂ ਕੁਝ ਪਤਾ ਲੱਗ ਸਕਿਆ ਕਿੱਥੋਂ ਲੈ ਕੇ ਆਉਂਦੇ ਸੀਗੇ ਹਥਿਆਰ ਸਾਰੇ ਇਹ ਵਾਲੇ? ਇਹਨਾਂ ਦਾ ਮੇਨ ਸਰਗਨਾ ਪਿੱਛੇ ਕੌਣ ਸੀਗਾ ਇਹਦੇ ਪਿੱਛੇ?
ਦੇਖੋ, ਉਹ ਅਸੀਂ ਇਨਵੈਸਟੀਗੇਸ਼ਨ ਆ, ਉਹ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਸਾਡੀ ਇਨਵੈਸਟੀਗੇਸ਼ਨ ਜਾਰੀ ਆ। ਇਹ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਸੀ, ਉਹਦੇ ਬਾਰੇ ਵੀ ਅਸੀਂ ਹਜੇ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਅਸੀਂ ਉਹਦੇ 'ਚ ਅੱਗੇ ਅਗਲੀਆਂ ਕਾਰਵਾਈਆਂ ਜਿਹੜੀਆਂ ਜਾਰੀ ਰੱਖਣੀਆਂ ਨੇ ਜੀ।
ਤਾਂ ਬਿਲਕੁਲ ਪੰਜ ਜਣਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਪ- ਪਠਾਨਕੋਟ ਪੁਲਿਸ ਵੱਲੋਂ ਕੀਤਾ ਗਿਆ। ਭਾਰੀ ਮਾਤਰਾ ਦੇ ਵਿੱਚ ਅਸਲਾ ਉਹਨਾਂ ਕੋਲ ਜਿਹੜਾ ਬਰਾਮਦ ਹੋਇਆ। ਤੁ- ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਹਿਣਾ ਐਸਐਸਪੀ ਪਠਾਨਕੋਟ ਉਹਨਾਂ ਦਾ। ਦੇਖਦੇ ਰਹੋ dainiksavera ਟੀਵੀ, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।